ਪਟਿਆਲਾ ਜ਼ਿਲ੍ਹੇ ਦੇ ਸਮਾਣਾ ਕਸਬੇ ਦੇ ਵਿੱਚ ਅੱਜ ਕੋਈ ਵੀ ਸ਼ਖਸ ਨਹੀਂ ਹੋਏਗਾ ਜਿਸ ਦੀਆਂ ਅੱਖਾਂ ਨਮ ਨਾ ਹੋਈਆਂ ਹੋਣ। ਇਸ ਦਾ ਕਾਰਨ ਹੈ ਕਿ ਉੱਥੇ ਦੇ ਸ਼ਮਸ਼ਾਨ ਘਾਟ ਦੇ ਵਿੱਚ ਛੋਟੇ-ਛੋਟੇ ਬੱਚਿਆਂ ਦਾ, ਸਕੂਲੀ ਬੱਚਿਆਂ ਦੇ ਜੋ ਸਿਵੇ ਬਲੇ ਤਾਂ ਉਸ ਸਮੇਂ ਸਭ ਦਾ ਕਾਲਜਾ ਪਾਟ ਗਿਆ। ਇਹ ਹੋਣਾ ਵੀ ਸੀ ਕਿਉਂਕਿ ਕੱਲ ਸੱਤ ਮਈ ਨੂੰ ਪਟਿਆਲਾ ਸਮਾਣਾ ਰੋਡ ਤੇ, ਸਮਾਣਾ ਤੋਂ ਪਟਿਆਲਾ ਜੋ ਪੈਂਤੀ ਕਿਲੋਮੀਟਰ ਦੇ ਕਰੀਬ ਪੈਂਦਾ ਹੈ, ਉਸੇ ਰੋਡ ਤੇ ਸਕੂਲ ਤੋਂ ਕੁਝ ਬੱਚੇ ਇੱਕ ਇਨੋਵਾ ਗੱਡੀ ਦੇ ਵਿੱਚ ਸਕੂਲੀ ਛੁੱਟੀ ਹੋਣ ਤੋਂ ਬਾਅਦ ਵਾਪਸ ਆ ਰਹੇ ਸੀ। ਅਚਾਨਕ ਉਹਨਾਂ ਦੀ ਇੱਕ ਟਿੱਪਰ ਦੇ ਨਾਲ ਉਸ ਗੱਡੀ ਦੀ ਟੱਕਰ ਹੁੰਦੀ ਹੈ ਤੇ ਜਿਸ ਦੇ ਵਿੱਚ ਛੇ ਬੱਚਿਆਂ ਦੀ ਮੌਤ ਹੋਈ ਤੇ ਨਾਲ ਹੀ ਇੱਕ ਡਰਾਈਵਰ ਦੀ ਵੀ ਮੌਤ ਹੋ ਗਈ ਜੋ ਇਨੋਵਾ ਗੱਡੀ ਚਲਾ ਰਿਹਾ ਸੀ। ਟਿੱਪਰ ਦਾ ਜੋ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ। ਉਸ ਵੇਲੇ ਜੋ ਹਾਲਾਤ ਬਣੇ, ਜੋ ਚੀਕ ਚਿਹਾੜਾ ਮਚਿਆ, ਜੋ ਬੱਚਿਆਂ ਦੇ ਮਾਪੇ ਉਸ ਰੋਡ ਤੇ ਪਹੁੰਚੇ, ਆਪਣੇ ਬੱਚਿਆਂ ਦੇ ਜੋ ਬੈਗ ਸੀ, ਉਹਨਾਂ ਦੇ ਜੋ ਸਮਾਨ ਸੀ ਇਕੱਠੇ ਕਰਦੇ ਹੋਏ ਧਾਹਾਂ ਮਾਰ ਕੇ ਰੋ ਰਹੇ ਸੀ। ਹੁਣ ਮਕਸਦ ਕੀ ਹੈ ਇਸ ਖਬਰ ਨੂੰ ਅੱਜ ਮੁੜ ਕੇ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ? ਮਕਸਦ ਇਸ ਕਰਕੇ ਵੀ ਹੈ ਕਿ ਅਸੀਂ ਜਦੋਂ ਘਟਨਾ ਵਾਪਰ ਜਾਂਦੀ ਹੈ, ਅਸੀਂ ਰੋਂਦੇ ਹਾਂ, ਕੁਰਲਾਉਂਦੇ ਹਾਂ, ਉਸ ਤੋਂ ਬਾਅਦ ਮੁੜ ਕੇ ਉਹੀ ਸਾਰੇ ਕੰਮ ਕਰਦੇ ਹਾਂ, ਉਹੀ ਗਲਤੀਆਂ ਕਰਦੇ ਹਾਂ ਜਿਨ੍ਹਾਂ ਕਰਕੇ ਅਸੀਂ ਆਪਣਿਆਂ ਨੂੰ, ਆਪਣੇ ਪਿਆਰਿਆਂ ਨੂੰ ਗਵਾ ਦਿੰਦੇ ਹਾਂ। ਇਹ ਮਾਫ ਕਰ ਦੇਣਾ ਤੁਸੀਂ ਕਿ ਮੈਂ ਕਿਸੇ ਬੱਚੇ ਵਾਸਤੇ ਇਹ ਸ਼ਬਦਾਵਲੀ ਲਿਖੀ ਹੈ ਕਿ ਤੁਹਾਡੇ ਬੱਚੇ ਸਕੂਲ ਦੇ ਰਾਹ ਜਾਂ ਮੌਤ ਦੇ ਰਾਹ, ਕਿਉਂਕਿ ਇਹ ਸ਼ਬਦ ਮੈਂ ਲਿਖਣਾ ਨਹੀਂ ਚਾਹੁੰਦਾ ਸੀ, ਇਹ ਲਿਖਣਾ ਪਿਆ ਕਿਉਂਕਿ ਸਾਨੂੰ ਝੰਜੋੜਨਾ ਜ਼ਰੂਰੀ ਹੈ ਆਪਣੇ ਬੱਚਿਆਂ ਦੇ। ਸਾਡੇ ਬੱਚਿਆਂ ਦੀ ਗੱਲ ਹੈ, ਕਿਸੇ ਹੋਰ ਚੀਜ਼ ਦੀ ਗੱਲ ਨਹੀਂ ਹੈ, ਜਿਨ੍ਹਾਂ ਨੂੰ ਅਸੀਂ ਲਾਡ ਪਿਆਰ ਨਾਲ ਵੱਡੇ ਕਰਨਾ ਹੈ, ਉਹਨਾਂ ਦਾ ਅਸੀਂ ਉਹਨਾਂ ਨੂੰ ਪਾਲਣਾ ਪੋਸਣਾ ਹੈ। ਜਦੋਂ ਸਮਾਣੇ ਦੇ ਇਹ ਬੱਚੇ ਕੱਲ ਪਟਿਆਲਾ ਦੇ ਇੱਕ ਬਹੁਤ ਨਾਮੀ ਸਕੂਲ ਹੈ ਉੱਥੇ ਪੜ੍ਹਨ ਨਿਕਲੇ ਸੀ ਸਵੇਰੇ, ਤਾਂ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਸਭ ਕੁਝ ਹੋ ਜਾਏਗਾ। ਵਾਪਸੀ ਵੇਲੇ ਪਰਿਵਾਰ ਦੇ ਜਿੰਨੇ ਵੀ ਪਰਿਵਾਰ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਦੀ ਦੁਨੀਆ ਉੱਜੜ ਗਈ, ਤੁਹਾਨੂੰ ਸਭ ਨੂੰ ਪਤਾ ਹੈ। ਤੇ ਪੰਜ ਸਵਾਲ ਕਿਹੜੇ ਨੇ ਇਸ ਘਟਨਾ ਨੂੰ ਲੈ ਕੇ, ਇੱਕ ਇੱਕ ਕਰਕੇ ਤੁਹਾਨੂੰ ਫਟਾਫਟ ਦੱਸੀਏ। ਤੇ ਇਹ ਸਵਾਲ ਤੁਸੀਂ ਇਸ ਵੀਡੀਓ ਨੂੰ ਬੰਦ ਕਰਨ ਤੋਂ ਬਾਅਦ ਜ਼ਰੂਰ ਸੋਚਣਾ ਤੇ ਆਪਣੇ 'ਚ ਜ਼ਰੂਰ ਇਹ ਵੀਡੀਓ ਭੇਜਣਾ ਤੇ ਉਹਨਾਂ ਨੂੰ ਵੀ ਦੱਸਣਾ ਕਿ ਇਹ ਸਵਾਲ ਸਾਨੂੰ ਪੁੱਛਣੇ ਚਾਹੀਦੇ ਨੇ ਜੇਕਰ ਅਸੀਂ ਆਪਣੇ ਪਿਆਰਾਂ ਨੂੰ ਬਚਾਉਣਾ ਚਾਹੁੰਦੇ ਹਾਂ। ਤਾਂ ਸਭ ਤੋਂ ਜੋ ਪਹਿਲਾ ਸਵਾਲ ਹੈ ਇਸ ਘਟਨਾ ਨਾਲ ਸੰਬੰਧਿਤ, ਸਭ ਤੋਂ ਪਹਿਲਾ ਸਵਾਲ ਕੀ ਹੈ ਕਿ ਜਦੋਂ ਇਹ ਇਹ ਜੋ ਇਨੋਵਾ ਗੱਡੀ ਹੈ, ਇਸ ਇਨੋਵਾ ਗੱਡੀ ਦੀ ਟੱਕਰ ਹੋਈ, ਇਹ ਜਿਹੜੀ ਬੱਚਿਆਂ ਨੂੰ ਲੈ ਕੇ ਆ ਰਹੀ ਸੀ ਇਨੋਵਾ ਗੱਡੀ, ਇਹਦੀ ਸਪੀਡ ਕੀ ਸੀ? ਸਪੀਡ ਤਾਂ ਅਸੀਂ ਇਸ ਸਮੇਂ ਠੀਕ ਠੀਕ ਨਹੀਂ ਦੱਸ ਸਕਦੇ ਕਿ ਸਪੀਡ ਕੀ ਸੀ, ਪਰ ਇਨੋਵਾ ਗੱਡੀ ਜਦੋਂ ਰੋਡ ਤੇ ਤੁਰਦੀ ਹੈ ਆਪਣੀ ਸਪੀਡ 'ਚ ਹੁੰਦੇ, ਤੁਹਾਨੂੰ ਉਹਦੀ ਸਪੀਡ ਦਾ ਅੰਦਾਜ਼ਾ ਹੋਏਗਾ ਕਿ ਕਿੰਨੇ ਤੇ ਉਹ ਗੱਡੀ ਭੱਜਦੀ ਹੈ। ਪਰ ਇਸ ਮਾਮਲੇ ਦੇ ਵਿੱਚ ਸਾਡਾ ਸਵਾਲ ਕੀ ਹੈ? ਗੱਡੀਆਂ ਦੇ ਵਿੱਚ ਵਹੀਕਲ ਸਪੀਡ ਕੰਟਰੋਲ ਸਿਸਟਮ ਕਿਉਂ ਨਹੀਂ ਹੁੰਦਾ? ਹੁਣ ਮਤਲਬ ਕੀ ਹੋਇਆ? ਇਹ ਇੰਨੀ ਜ਼ਰੂਰੀ ਗੱਲ ਹੈ, ਅਸੀਂ ਇਸ ਦੇ ਉੱਪਰ ਵਿਚਾਰ ਘੱਟ ਕਰਦੇ ਹਾਂ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਕੈਬ ਸੀ, ਇਹ ਇਹ ਜੋ ਸੀ ਇਹ ਪ੍ਰਾਈਵੇਟ ਕੈਬ ਸੀ ਜੋ ਬੱਚਿਆਂ ਨੂੰ ਲੈ ਕੇ ਸਕੂਲ ਜਾਂਦੀ ਸੀ। ਕਈ ਮਾਪੇ ਇਦਾਂ ਕਰਦੇ ਆ ਕਿ ਜੇ ਸਕੂਲ ਬੱਸ ਨਹੀਂ ਲਗਾਉਂਦੇ ਤਾਂ ਪ੍ਰਾਈਵੇਟ ਗੱਡੀਆਂ ਹਾਇਰ ਕਰਦੇ, ਬੱਚਿਆਂ ਨੂੰ ਬਿਠਾ ਦਿੰਦੇ ਤੇ ਉਹ ਸਕੂਲ ਲੈ ਕੇ ਆਉਣ ਲੈ ਕੇ ਜਾਂਦੀ ਤੇ ਆਉਂਦੀ ਹੈ। ਪਹਿਲੀ ਗੱਲ ਤੇ ਇਹ ਗੱਡੀ ਪ੍ਰਾਈਵੇਟ ਸੀ। ਕੀ ਇਸ ਗੱਡੀ ਦੇ ਵਿੱਚ ਇਹ ਵਹੀਕਲ ਸਪੀਡ ਕੰਟਰੋਲ ਸਿਸਟਮ ਸੀ? ਮਤਲਬ ਕਿ ਜੇਕਰ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਪੂੰਜੀ ਤੁਹਾਡੇ ਬੱਚੇ ਇਸ ਗੱਡੀ ਵਿੱਚ ਬੈਠੇ ਨੇ, ਜਾਂ ਤੁਸੀਂ ਕਿਸੇ ਹੋਰ ਗੱਡੀ 'ਚ ਆਪਣੇ ਬੱਚਿਆਂ ਨੂੰ ਭੇਜਦੇ ਹੋਵੋਗੇ, ਤਾਂ ਕਦੀ ਇਹ ਸੋਚਿਆ ਕਿ ਇਹ ਜੋ ਵਹੀਕਲ ਸਪੀਡ ਕੰਟਰੋਲ ਸਿਸਟਮ ਹੈ ਉਹ ਉਸ ਦੇ ਵਿੱਚ ਲੱਗਾ ਹੈ? ਇਹਦਾ ਮਤਲਬ ਇਹ ਹੋਇਆ ਕਿ ਇੱਕ ਤੈਅ ਸਪੀਡ ਤੋਂ ਉੱਪਰ ਉਹ ਗੱਡੀ ਜਾ ਹੀ ਨਹੀਂ ਸਕਦੀ, ਐਕਸੀਲਰੇਟਰ ਤੇ ਪੈਰ ਜਿੰਨਾ ਮਰਜ਼ੀ ਰੱਖਿਆ ਜਾਵੇ। ਮਤਲਬ ਕਿ ਉਹਦੇ ਸੱਤਰ, ਅੱਸੀ, ਸੱਠ ਜੋ ਵੀ ਅਸੀਂ ਸਪੀਡ ਤੈਅ ਕਰੀਏ, ਉਸ ਤੋਂ ਉੱਪਰ ਉਹ ਗੱਡੀ ਭੱਜਣੀ ਹੀ ਨਹੀਂ ਹੈ। ਪਰ ਅਸੀਂ ਅਵੇਸਲੇ ਹਾਂ, ਅਸੀਂ ਗੈਰ ਜ਼ਿੰਮੇਵਾਰ ਹਾਂ, ਅਸੀਂ ਗੈਰ ਜ਼ਿੰਮੇਵਾਰ ਆਪਣੇ ਬੱਚਿਆਂ ਪ੍ਰਤੀ ਵੀ ਹਾਂ, ਉਹਨਾਂ ਦੀ ਜਾਨਾਂ ਦੇ ਉੱਪਰ ਸਾਡੀ ਗੈਰ ਜ਼ਿੰਮੇਵਾਰੀ ਭਾਰੀ ਪੈ ਜਾਂਦੀ ਹੈ। ਇਸ ਕਰਕੇ ਵਹੀਕਲ ਸਪੀਡ ਕੰਟਰੋਲ ਸਿਸਟਮ ਸਾਡੇ ਬੱਚੇ ਜਿਸ ਗੱਡੀ ਦੇ ਵਿੱਚ ਜਾਂਦੇ ਨੇ ਉਸ ਦੇ ਵਿੱਚ, ਖਾਸ ਕਰਕੇ ਪ੍ਰਾਈਵੇਟ ਗੱਡੀ ਦੇ ਵਿੱਚ, ਉਸ ਦੇ ਵਿੱਚ ਇਹ ਸਿਸਟਮ ਹੋਣਾ ਚਾਹੀਦਾ ਹੈ। ਇਹ ਸਵਾਲ ਤੁਸੀਂ ਜ਼ਰੂਰ ਪੁੱਛਣਾ ਕੱਲ ਤੋਂ। ਇਹ ਪ੍ਰਾਈਵੇਟ ਕਪੈਸਿਟੀ 'ਚ ਇਹ ਸ਼ਖਸ ਜੋ ਗੱਡੀ ਹੈ ਉਸ ਨੂੰ ਚਲਾ ਰਿਹਾ ਸੀ ਔਰ ਇਸ ਗੱਡੀ ਦੇ ਵਿੱਚ ਕੋਈ ਪੀਲੀ ਪਲੇਟ ਨਹੀਂ ਹੈ, ਕੋਈ ਜ਼ਿੰਮੇਵਾਰੀ ਨਹੀਂ ਹੈ, ਕੋਈ ਜਵਾਬਦੇਹੀ ਨਹੀਂ ਹੈ। ਇਹਦਾ ਇਹਦਾ ਜੋ ਕੋਈ ਇਸ ਦੇ ਵਿੱਚ ਕਾਗਜ਼ਾਤ ਪੂਰੇ ਨੇ ਕਿ ਨਹੀਂ ਨੇ, ਫਿਟਨੈਸ ਟੈਸਟ ਇਸ ਗੱਡੀ ਦਾ ਹੈ ਕਿ ਨਹੀਂ ਹੈ, ਸਾਨੂੰ ਕੁਝ ਨਹੀਂ ਪਤਾ। ਇਸ ਕਰਕੇ ਅਸੀਂ ਗੈਰ ਜ਼ਿੰਮੇਵਾਰ ਹਾਂ। ਅਸੀਂ ਆਪਣੇ ਬੱਚਿਆਂ ਨੂੰ ਗਵਾ ਸਕਦੇ ਹਾਂ। ਜਿਨ੍ਹਾਂ ਮਾਪਿਆਂ ਨੇ ਗਵਾਇਆ, ਅਸੀਂ ਉਹਨੇ ਤਸਵੀਰ ਇੱਥੇ ਰੱਖੀ ਦਿਖਾਈ ਹੈ, ਉਸ ਤੋਂ ਲੱਗਦਾ ਹੈ ਕਿ ਜਦੋਂ ਅਸੀਂ ਆਪਣਾ ਨੁਕਸਾਨ ਕਰਾ ਦਿੰਦੇ ਹਾਂ, ਉਸ ਤੋਂ ਬਾਅਦ ਸਾਡੀ ਜਾਗ ਖੁੱਲਦੀ, ਅਸੀਂ ਫਿਰ ਆਪਣੀ ਇੱਕ ਡੂੰਘੀ ਨੀਂਦ ਦੇ ਵਿੱਚ ਚਲੇ ਜਾਂਦੇ ਹਾਂ। ਹੁਣ ਸਵਾਲ ਨੰਬਰ ਦੋ ਕੀ ਹੈ? ਖਬਰ ਇਹ ਸੀ ਕਿ ਇੱਕ ਦਰਜਨ ਤੋਂ ਵੱਧ ਬੱਚੇ ਬੈਠੇ ਹੋਏ ਸੀ। ਜੇਕਰ ਤੁਹਾਡੇ ਬੱਚੇ ਸਕੂਲ ਪ੍ਰਾਈਵੇਟ ਸਕੂਲ ਦੇ ਵਿੱਚ ਜਾਂਦੇ ਨੇ, ਪ੍ਰਾਈਵੇਟ ਵੈਨ ਦੇ ਵਿੱਚ ਜਾਂਦੇ ਨੇ, ਤਾਂ ਉਸ ਦੇ ਵਿੱਚ ਬੱਚਿਆਂ ਨੂੰ ਬਿਠਾਉਣ ਦੀ ਕਪੈਸਿਟੀ ਕਿੰਨੀ ਹੈ? ਸਾਡੇ ਹਿੰਦੁਸਤਾਨ ਵਿੱਚ ਇਹ ਹੁੰਦਾ ਕਿ ਪੰਜ ਸੌ, ਚਾਰ ਸੌ, ਸੌ ਪੰਜਾਹ ਬਚ ਜਾਏ, ਸਾਡਾ ਬੱਚਾ ਉਸ ਦੇ ਵਿੱਚ ਤੂੜੀ ਵਾਂਗ ਤੁੰਨ ਕੇ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਉਸੇ ਦਾ ਹੀ ਜੋ ਖਾਮਿਆਜ਼ਾ ਅਸੀਂ ਇੱਥੇ ਭੁਗਤਿਆ ਹੈ। ਸੱਤ ਸੀਟਰ ਜੋ ਗੱਡੀ ਹੈ ਉਸ ਦੇ ਵਿੱਚ ਇੱਕ ਦਰਜਨ ਤੋਂ ਵੱਧ ਬੱਚਾ ਕਿਵੇਂ ਬੈਠਾ ਹੋਇਆ ਸੀ? ਮਤਲਬ ਇਹ ਹੋਇਆ ਕਿ ਇਹ ਜੋ ਗੱਡੀ ਹੈ, ਇਸ ਗੱਡੀ ਦੀਆਂ ਜੋ ਸੀਟਾਂ ਨੇ, ਸੀਟਾਂ ਮੋਡੀਫਾਈ ਕਰਾ ਦਿੱਤੀਆਂ ਗਈਆਂ। ਕੀ ਇਹ ਗੱਲ ਸਕੂਲ ਪ੍ਰਸ਼ਾਸਨ ਨੂੰ ਨਹੀਂ ਸਮਝ ਆਈ? ਸਕੂਲ ਪ੍ਰਸ਼ਾਸਨ ਤਾਂ ਦੇਖਦਾ ਹੋਏਗਾ ਨਾ ਕਿ ਸਾਡੇ ਬੱਚੇ ਜੋ ਸਕੂਲ ਦੇ ਨੇ ਉਹ ਕਿਸ ਤਰ੍ਹਾਂ ਦੇ ਵਾਹਨ 'ਚ ਜਾ ਰਹੇ ਨੇ। ਪਹਿਲੀ ਗੱਲ। ਦੂਜੀ ਗੱਲ, ਰੋਜ਼ ਇਹ ਬੱਚੇ ਤੁਹਾਡੇ ਘਰਾਂ ਦੇ ਮੂਹਰੇ ਆਉਂਦੇ ਨੇ, ਜੋ ਡਰਾਈਵਰ ਉਤਾਰਦਾ ਉਹ ਤੁਹਾਨੂੰ ਨਹੀਂ ਦਿਖਦਾ ਕਿ ਕਪੈਸਿਟੀ ਨਾਲੋਂ ਵੱਧ ਬੱਚੇ ਹੈ? ਫਿਰ ਉਹੀ ਗੱਲ, ਹਿੰਦੁਸਤਾਨ ਹੈ, ਇੱਥੇ ਸਭ ਕੁਝ ਚੱਲਦਾ ਹੈ, ਅਸੀਂ ਆਪਣਿਆਂ ਦੀ ਜ਼ਿੰਦਗੀਆਂ ਦੇ ਉੱਪਰ ਵੀ ਖੇਡ ਸਕਦੇ ਹਾਂ, ਸਾਡੀ ਲਾਪਰਵਾਹੀ ਇੰਨੀ ਵੱਡੀ ਹੈ। ਸਵਾਲ ਨੰਬਰ ਤਿੰਨ, ਕਦੇ ਤੁਸੀਂ ਇਹ ਸਵਾਲ ਕੀਤਾ ਹੈ ਕਿ ਸਕੂਲੀ ਵਾਹਨਾਂ ਦੇ ਜਿਹੜੇ ਡਰਾਈਵਰ ਨੇ ਉਹਨਾਂ ਦਾ ਫਿਟਨੈਸ ਟੈਸਟ ਹੁੰਦਾ ਕਿ ਨਹੀਂ ਹੁੰਦਾ?
ਜੇ ਤੁਸੀਂ ਪ੍ਰਾਈਵੇਟ ਗੱਡੀ ਹਾਇਰ ਕਰ ਰਹੇ ਹੋ ਜਾਂ ਕਿਸੇ ਬੱਸ 'ਚ ਵੀ ਆਪਣੇ ਬੱਚੇ ਨੂੰ ਬਿਠਾ ਕੇ ਸਕੂਲ ਭੇਜ ਰਹੇ ਹੋ, ਕਦੇ ਮਨ 'ਚ ਸਵਾਲ ਆਇਆ ਕਿ ਜੋ ਡਰਾਈਵਰ ਸਾਡੇ ਬੱਚਿਆਂ ਨੂੰ ਲੈ ਕੇ ਤੇ ਲੈ ਕੇ ਜਾਣ ਦੀ ਉਹਦੀ ਡਿਊਟੀ ਹੈ, ਸਾਡੇ ਬੱਚਿਆਂ ਦੀ ਜ਼ਿੰਦਗੀ ਉਸ ਦੇ ਹੱਥ ਵਿੱਚ ਹੈ, ਉਸ ਦਾ ਫਿਟਨੈਸ ਟੈਸਟ ਕੀ ਹੈ? ਇੱਕ ਇੱਕ ਮਹੀਨੇ ਦੇ ਵਿੱਚ ਜਾਂ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਉਸ ਦੀ ਜੋ ਫਿਟਨੈਸ ਟੈਸਟ ਹੈ, ਕੀ ਕਦੇ ਮੰਗੀ ਹੈ ਸਕੂਲ ਤੋਂ? ਕੀ ਕਦੇ ਆਪ ਇਸ ਗੱਲ ਦੀ ਚਾਰਾਜੋਈ ਕੀਤੀ ਹੈ ਕਿ ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਇਸ ਸ਼ਖਸ ਦੇ ਹਵਾਲੇ ਕਰ ਰਹੇ ਹਾਂ ਤਾਂ ਅਸੀਂ ਉਸ ਡਰਾਈਵਰ ਜਿਹਦੇ ਹੱਥ 'ਚ ਸਟੀਅਰਿੰਗ ਹੈ ਉਸ ਦਾ ਫਿਟਨੈਸ ਟੈਸਟ ਮੰਗਾਂਗੇ? ਪਰ ਅਸੀਂ ਨਹੀਂ ਮੰਗਾਂਗੇ, ਕਿਉਂਕਿ ਅਸੀਂ ਹੋਰ ਚੀਜ਼ਾਂ 'ਚ ਪਏ ਹੋਏ ਹਾਂ। ਸਾਨੂੰ ਅਜਿਹੇ ਸਵਾਲ ਪੁੱਛਣ ਦੀ ਵਿਹਲ ਹੀ ਹੈ ਨਹੀਂ। ਤੇ ਇਹ ਸਵਾਲ ਇਸੇ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਇਆ ਕਿ ਅੱਗੇ ਤੋਂ ਇਹ ਜ਼ਰੂਰ ਪੁੱਛਿਓ ਕਿ ਜੇਕਰ ਤੁਹਾਡਾ ਬੱਚਾ ਕਿਸੇ ਪ੍ਰਾਈਵੇਟ ਜਾਂ ਸਕੂਲ ਦੇ ਵਾਹਨ ਦੇ ਵਿੱਚ ਜਾਂਦਾ ਹੈ ਤਾਂ ਡਰਾਈਵਰ ਕਿੰਨਾ ਫਿੱਟ ਹੈ, ਇਹ ਜ਼ਰੂਰ ਤੁਸੀਂ ਪੁੱਛਣਾ। ਸਵਾਲ ਨੰਬਰ ਚਾਰ ਇਸ ਕਰਕੇ ਹੁਣ ਜ਼ਰੂਰੀ ਹੈ ਕਿ ਸਾਡਾ ਪ੍ਰਸ਼ਾਸਨ ਕਿੰਨਾ ਕਾਮਯਾਬ ਹੈ, ਕਿੰਨਾ ਲਾਇਕ ਹੈ, ਇਹ ਪੂਰੇ ਹਿੰਦੁਸਤਾਨ ਦਾ ਸਿਸਟਮ ਸਾਨੂੰ ਪਤਾ ਹੀ ਹੈ। ਕਦੇ ਵੀ ਰੈਂਡਮ ਕੋਈ ਗੱਡੀ ਰੋਕ ਕੇ ਉਸ ਦਾ ਜੋ ਉਹਨਾਂ ਦੀ ਸਮੇਂ-ਸਮੇਂ ਤੇ ਚੈਕਿੰਗ ਕਰਦਾ ਹੈ ਕਿ ਗੱਡੀ ਠੀਕ ਹੈ, ਉਹਦੇ ਸਪੀਡ ਕਿਸ ਤਰ੍ਹਾਂ ਚਲਾਈ ਜਾ ਰਹੀ ਹੈ, ਜਾਂ ਅਚਾਨਕ ਉਸ ਦੀ ਚੈਕਿੰਗ ਕਰ ਲਈ ਜਾਵੇ ਕਾਗਜ਼ ਪੂਰੇ ਨੇ ਕਿ ਨਹੀਂ ਨੇ, ਜਾਂ ਜੋ ਟ੍ਰੇਨਿੰਗ ਹੈ ਡਰਾਈਵਰ ਦੀ ਪ੍ਰੋਪਰ ਹੈ ਕਿ ਨਹੀਂ ਹੈ, ਇਹ ਸਾਰੀ ਚੀਜ਼ਾਂ ਕਦੇ ਹੁੰਦੀਆਂ ਨੇ? ਕਿਉਂਕਿ ਸਾਡਾ ਹਿੰਦੁਸਤਾਨ ਹੈ, ਇੱਥੇ ਜ਼ਿੰਦਗੀ ਸਭ ਤੋਂ ਸਸਤੀ ਹੈ। ਕੋਈ ਚੀਜ਼, ਬਾਕੀ ਚੀਜ਼ਾਂ ਮਹਿੰਗੀਆਂ ਹੋ ਸਕਦੀਆਂ, ਜ਼ਿੰਦਗੀ ਸਭ ਤੋਂ ਸਸਤੀ ਹੈ। ਇਸ ਕਰਕੇ ਅਸੀਂ ਇਹ ਸਵਾਲ ਵੀ ਨਹੀਂ ਪੁੱਛਦੇ। ਅਗਲਾ ਸਵਾਲ ਤੇ ਆਖਰੀ ਸਵਾਲ ਜੋ ਤੁਹਾਡੇ ਸਭ ਦੇ ਮਨਾਂ ਦੇ ਵਿੱਚ ਹੋਏਗਾ ਕਿ ਸੜਕਾਂ ਤੇ ਟਿੱਪਰ ਮਾਫੀਆ ਤੇ ਲਗਾਮ ਕਦੋਂ ਲੱਗੇਗੀ ਜਨਾਬ? ਇਹ ਸਵਾਲ ਤੁਸੀਂ ਆਪਣੇ ਲੋਕਲ ਐਮਐਲਏ ਤੋਂ ਪੁੱਛੋ, ਐਸਡੀਐਮ ਤੋਂ ਪੁੱਛੋ, ਐਸਐਸਪੀ ਸਾਹਿਬ ਤੋਂ ਪੁੱਛ ਲਓ ਜਿਨ੍ਹਾਂ ਕੋਲ, ਜਾਂ ਜੋ ਟ੍ਰੈਫਿਕ ਵਾਲੇ ਨੇ ਇੰਚਾਰਜ ਉਹਨਾਂ ਨੂੰ ਪੁੱਛ ਲਓ ਕਿ ਤੁਹਾਡੀ ਜ਼ਿੰਮੇਵਾਰੀ ਕਿੱਥੇ ਹੈ। ਮਤਲਬ ਇਹ ਕਿ ਟਿੱਪਰ ਜਦੋਂ ਸੜਕਾਂ ਤੇ ਤੁਰਦੇ ਨੇ ਤਾਂ ਦੂਰੋਂ ਆਉਂਦੀ ਮੌਤ ਦਿਖਦੀ ਹੈ। ਉਹ ਅਜਿਹੇ ਟਿੱਪਰਾਂ ਦੇ ਜੋ ਟਿੱਪਰ ਮਾਫੀਆ ਹੈ, ਕੌਣ ਲੋਕ ਚਲਾਉਂਦੇ ਨੇ, ਇਹਨਾਂ ਦੀ ਸਪੀਡ ਕੀ ਤੈਅ ਹੋਏਗੀ, ਇਹ ਕਿੰਨੀ ਸਪੀਡ ਦੇ ਉੱਪਰ ਰੋਡ ਤੇ ਭੱਜਣਗੇ, ਕਦੇ ਟੂ ਵੀਲਰ ਹੋ ਗਿਆ। ਅਜਿਹਾ ਕਿਉਂ ਹੁੰਦਾ ਹੈ ਕਿ ਹਰ ਦੂਜੇ ਚੌਥੇ ਐਕਸੀਡੈਂਟ ਦੇ ਵਿੱਚ ਟਿੱਪਰ ਹੀ ਇਨਵੋਲਵ ਹੁੰਦਾ ਹੈ? ਜਦੋਂ ਦੇਖੀਏ ਟਿੱਪਰ ਪਲਟਿਆ ਹੋਇਆ ਸੜਕ ਦੇ ਕਿਨਾਰੇ, ਜਦੋਂ ਅਸੀਂ ਧਿਆਨ ਮਾਰੀਏ ਤਾਂ ਟਿੱਪਰ ਨੇ ਕਿਸੇ ਨੂੰ ਕੁਚਲ ਦਿੱਤਾ, ਦਰੜ ਦਿੱਤਾ। ਤੇ ਹੁਣ ਜੋ ਕੱਲ ਦਾ ਤੁਸੀਂ ਵਾਕਿਆ ਦੇਖਿਆ ਉਹ ਤਾਂ ਤੁਹਾਡੇ ਸਾਹਮਣੇ ਹੈ ਹੀ। ਸਾਡੀ ਜੋ ਸਰਕਾਰ ਹੈ, ਸਾਡੀ ਸਰਕਾਰ ਨੂੰ, ਸਾਡੇ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ ਸਭ ਕੁਝ ਦਿਖਦਾ ਨਹੀਂ ਕਿ ਉਹਨਾਂ ਦੇ ਅੱਖਾਂ ਤੇ ਪਰਦਾ ਪਿਆ ਹੋਇਆ ਕਿ ਇਹ ਜੋ ਟਿੱਪਰ ਮਾਫੀਆ ਹੈ, ਇਹ ਟਿੱਪਰ ਮਾਫੀਆ ਨੂੰ ਕੰਟਰੋਲ ਕਿਵੇਂ ਕੀਤਾ ਜਾਏਗਾ, ਇਹਦੀ ਸਪੀਡ ਨੂੰ ਕਿਵੇਂ ਕੰਟਰੋਲ ਕੀਤਾ ਜਾਏਗਾ? ਜਦੋਂ ਸਵਾਲ ਤੁਸੀਂ ਨਹੀਂ ਪੁੱਛੋਗੇ ਤਾਂ ਸਵਾਲ ਨਾ ਪੁੱਛਣ ਦੀ ਏਵਜ਼ ਦੇ ਵਿੱਚ ਤੁਹਾਨੂੰ ਆਪਣੀਆਂ, ਆਪਣੇ ਪਿਆਰਿਆਂ ਦੀਆਂ ਤੇ ਆਪਣੇ ਫੁੱਲ ਵਰਗੇ ਬੱਚਿਆਂ ਦੀ ਜ਼ਿੰਦਗੀਆਂ ਇਦਾਂ ਹੀ ਗਵਾਉਣੀਆਂ ਪੈ ਸਕਦੀਆਂ ਨੇ। ਤਾਂ ਸਾਡਾ ਮਕਸਦ ਇਹ ਸੀ ਕਿ ਅਜਿਹੇ ਸਵਾਲ ਅਸੀਂ ਪੁੱਛੀਏ, ਘੱਟੋ ਘੱਟ ਆਪਣੇ ਲਈ ਨਹੀਂ, ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਅਸੀਂ ਪਾਲ ਪੋਸ ਕੇ ਵੱਡਾ ਕਰ ਰਹੇ ਹਾਂ, ਉਹਨਾਂ ਨੂੰ ਪਿਆਰ ਨਾਲ ਫੁੱਲਾਂ ਵਰਗੇ ਬੱਚਿਆਂ ਨੂੰ ਅਸੀਂ ਪਾਲ ਰਹੇ ਹਾਂ ਤੇ ਉਹਨਾਂ ਦੇ ਭਵਿੱਖ ਬਾਰੇ ਅਸੀਂ ਚਿੰਤਤ ਹਾਂ, ਤਾਂ ਉਹਨਾਂ ਦੀ ਜ਼ਿੰਦਗੀ ਬਾਰੇ ਵੀ ਸਾਨੂੰ ਚਿੰਤਤ ਹੋਣ ਦੀ ਲੋੜ ਹੈ।